ਕੇ ਤੇ ਟਿਕ ਜਾਓ, ਠਹਿਰ ਜਾਓ। ਠਹਿਰੇ ਹੋਏ ਨੂੰ ਖੁਦਾ ਪ੍ਰਤੀਫਲ ਦਿੰਦਾ ਹੈ, ਜਿਹੜਾ ਠਹਿਰਦਾ ਨਹੀਂ ਖੁਦਾ ਕੋਈ ਪ੍ਰਤੀਫਲ ਦਿੰਦਾ ਨਹੀਂ। ਬਾਈਬਲ 'ਚ ਲਿਖਿਆ, ਜੇ ਮੇਰੇ ਭੇਜੇ ਹੋਏ ਦਾ ਆਦਰ ਨਹੀਂ ਕਰ ਰਹੇ ਹੋ ਤੇ ਕੀ ਤੁਸੀਂ ਮੇਰਾ ਆਦਰ ਕਰ ਸਕਦੇ ਹੋ? ਖੁਦਾ ਕਹਿੰਦਾ, ਕੀ ਤੁਸੀਂ ਮੈਨੂੰ ਕਬੂਲ ਕਰ ਸਕਦੇ ਹੋ? ਇਸ ਲਈ ਯਿਸੂ ਮਸੀਹ ਨੇ ਇੱਥੇ ਪੌਲੁਸ ਕਹਿ ਰਿਹਾ, ਜਿਹੜੇ ਬਪਤਿਸਮਾ ਲੈਂਦੇ ਯਿਸੂ ਮਸੀਹ ਨੂੰ ਓਢ ਲੈਂਦੇ ਨੇ, ਉਹ ਯਿਸੂ 'ਚ ਦਾਖਲ ਹੋ ਜਾਂਦੇ ਨੇ। ਯਿਸੂ ਨੂੰ ਪਹਿਨਣ ਦਾ ਮਤਲਬ ਹੈ ਯਸ਼ਾਇਆ 61:10 ਉੱਥੇ ਲਿਖਿਆ, ਨਜਾਤ ਦੀ ਮੁਕਤੀ ਦੇ ਬਸਤਰ ਪਹਿਨ ਲੈ। ਤੇ ਜਿਹੜੇ ਮੁਕਤੀ ਦੇ ਨਜਾਤ ਨੂੰ ਪਹਿਨ ਲੈਂਦੇ ਨੇ, ਫਿਲਿੱਪੀਆਂ ਦੀ ਬੁੱਕ 'ਚ ਲਿਖਿਆ, ਉਹ ਆਪਣੀ ਆਪਣੀ ਨਜਾਤ ਦੇ ਕੰਮ ਨੂੰ ਕੀ ਕਰੇ? ਪੂਰਾ ਕਰੇ। ਆਪਣੀ ਆਪਣੀ ਨਜਾਤ ਦੇ ਕੰਮ ਨੂੰ ਕੀ ਕਰਨਾ ਹੈ? ਪੂਰਾ ਕਰਨਾ। ਤੇ ਜੇ ਅਸੀਂ ਨਜਾਤ ਪਹਿਨ ਲਈ ਹੈ ਤੇ ਅਸੀਂ ਆਪਣੀ ਆਪਣੀ ਨਜਾਤ ਦੇ ਕੰਮ ਨੂੰ ਪੂਰਾ ਕਰਨਾ। ਮੈਂ ਵੀ ਆਪਣੀ ਨਜਾਤ ਦਾ ਕੰਮ ਪੂਰਾ ਕਰ ਰਿਹਾ। ਮਤ ਸੋਚੋ ਮੈਂ ਨਹੀਂ ਕਰ ਰਿਹਾ, ਮੈਂ ਵੀ ਨਜਾਤ ਪਹਿਨਣੀ। ਹਰ ਸੇਵਕ ਆਪਣੀ ਆਪਣੀ ਨਜਾਤ ਦਾ ਕੰਮ ਪੂਰਾ ਕਰ ਰਹੇ ਨੇ। ਇਹ ਰੱਬ ਨੇ ਨਜਾਤ ਦਾ ਕੰਮ ਦਿੱਤਾ ਹੈ, ਪਰ ਅੱਜ ਤੁਸੀਂ ਦੇਖੋ ਅਸੀਂ ਨਜਾਤ ਦਾ ਕੰਮ ਪੂਰਾ ਕਰ ਰਹੇ ਹਾਂ? ਤੇ ਜੇ ਕਰ ਰਹੇ ਹਾਂ ਤੇ ਨਜਾਤ ਦੇ ਕੰਮ ਦਿਖਾਈ ਦਿੰਦੇ ਨੇ ਸਾਡੇ ਅੰਦਰੋਂ।